ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਹਾਂ ਭਰਾ ਮੇਰੇ ਗੁਰਪ੍ਰੀਤ ਕੋਲੇ, ਤੇ ਬਾਈ ਦੀਆਂ ਪਹਿਲਾਂ ਹੀ ਵੀਡੀਓ ਪਾਉਂਦੇ ਹੁੰਦੇ ਸੀ। ਤੇ ਬਾਈ ਪੂਰੇ ਘੈਂਟ ਸੋਹਣੇ ਟਰੈਕਟਰ ਲਿਆਉਂਦਾ ਤੇ ਕਾਗਜ਼ ਪੱਤਰਾਂ ਦੀ ਹੁੰਦੀ ਆ ਭਰਾ ਮੇਰੇ ਫੁੱਲ ਜ਼ਿੰਮੇਵਾਰੀ। ਤੇ ਬਾਈ ਕਹਿੰਦਾ ਆਪਾਂ ਮੰਨ ਕੇ ਚਲੋ ਉਹ ਕੰਮ ਨਹੀਂ ਕਰਨਾ ਫਰਾਡ ਜਿਹੇ ਵਾਲਾ, ਫੁੱਲ ਜ਼ਿੰਮੇਵਾਰੀ ਦੇਵਾਂਗੇ ਕਾਗਜ਼ ਪੱਤਰਾਂ ਦੀ। ਤੇ ਐਫ ਟੀ ਡੇਟ ਤੇ ਚੱਲਦਾ ਜਿਹੜਾ ਟਰੈਕਟਰ, ਉਹਦਾ ਐਫ ਟੀ ਡੇਟ ਕੱਟ ਕੇ ਦਿੰਦੇ ਆ। ਤੇ ਪਹਿਲਾਂ ਤਾਂ ਦੇਖੋ ਜੌਂਡੀਅਰ ਟਾਇਰ ਦੇਖੋ ਯਾਰ, ਰੇਡੀਅਲ ਦੇ ਆ, ਚੌੜੇ ਜਿਹੇ ਟਾਇਰ ਪੂਰੇ ਤੇ ਘੈਂਟ ਟਰੈਕਟਰ ਆ, ਸਾਈਡ ਗੇਅਰ ਆ ਭਰਾ ਮੇਰੇ। ਤੇ ਟਰੈਕਟਰ ਦੇਖੋ ਪਹਿਲਾਂ, ਫਿਰ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਮਗਰਲੇ ਟਾਇਰ ਹੈਗੇ ਭਰਾ ਮੇਰੇ ਚੌਦਾਂ ਨੌ ਅਠਾਈ ਦੇ, ਬੀ ਕੇ ਦੇ, ਬੀ ਕੇ ਟੀ ਦੇ। ਤੇ ਪੂਰਾ ਸੋਹਣਾ ਟਰੈਕਟਰ ਦੇਖੋ, ਜੌਂਡੀਅਰ ਟਰੈਕਟਰ ਦੇਖੋ। ਹਾਲੇ ਤਾਂ ਧੋਤਾ ਨਹੀਂ, ਉਵੇਂ ਜਿਕਰੀ ਖੜਾ ਘਰੇ ਲਿਆ ਕੇ। ਤੇ ਜੇ ਇਹਨੂੰ ਧੋਤਾ ਧਾਤਾ ਹੋਵੇ ਤਾਂ ਭਰਾ ਮੇਰੇ ਚੌਂਕਣ ਲੱਗ ਜੇ। ਡੰਡਾ ਫੱਟੀ ਛਤਰੀ ਤੁਹਾਨੂੰ ਮਿਲੂਗੀ, ਛਤਰੀ ਤਾਂ ਦਿਖੀ ਜਾਂਦੀ ਆ। ਤੇ ਸੋਹਣਾ ਟਰੈਕਟਰ ਆ ਯਾਰ ਦੇਖੋ। ਤੇ ਜਦੋਂ ਤੂੜੀ ਵਾਲੇ ਤੇ ਜੋੜ ਦਿਓ ਤੇ ਸਕਾਟ ਪਾ ਦੂ ਭਰਾ ਮੇਰੇ। ਤੇ ਜਿਹੜੇ ਭਰਾ ਨੇ ਬਾਹਲੇ ਰੁਪਈਏ ਨਹੀਂ ਲਾਉਣੇ ਤੇ ਗੁਰਪ੍ਰੀਤ ਕੋਲੇ ਆ ਜਾਓ। ਤੇ ਪਾਵਰ ਸਟੀਅਰਿੰਗ ਹੈ ਇਹ, ਪੂਰਾ ਸੋਹਣਾ ਟਰੈਕਟਰ ਹੈ। ਹੋਰ ਗੁਰਪ੍ਰੀਤ ਕੀ ਹਾਲ ਹੈ?
ਹਾਂ ਠੀਕ ਹੈ ਭੁੱਲਾ, ਹੋਰ ਠੀਕ ਹੈ।
ਟਰੈਕਟਰ ਬਾਰੇ ਦੱਸ ਫਿਰ। ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਹਿਬ, ਹੋਰ ਠੀਕ ਹੈ ਭੁੱਲਾ।
ਹਾਂ ਵਧੀਆ ਵਧੀਆ।
ਟਰੈਕਟਰ ਇਹ ਪੰਜਾਹ ਬਿਆਲੀ ਹੈ ਡੀ, ਇਹ ਰਾਤ ਹੀ ਆਇਆ ਆਪਣੇ ਕੋਲ।
ਪੰਜਾਹ ਬਿਆਲੀ ਡੀ।
ਹਾਂ ਰਾਤ ਹੀ ਆਇਆ।
ਹਾਂ ਹਾਂਜੀ ਠੀਕ ਹੈ।
ਪਾਵਰ ਸਟੀਅਰਿੰਗ ਹੈ ਇਹ, ਡਬਲ ਡਿਸਟ੍ਰੀਬਿਊਟਰ ਹੈ ਤੇ ਡਬਲ ਹੀ ਪੀਟੀਓ ਹੈ।
ਤੇ ਡਬਲ ਹੀ ਪੀਟੀਓ ਹੈ, ਠੀਕ ਹੈ।
ਹਾਂ ਹਾਂ ਡਬਲ ਪੰਪ ਹੈ।
ਡਬਲ ਪੰਪ ਹੈ, ਠੀਕ ਹੈ।
ਹੂੰ ਟਰੈਕਟਰ ਚੰਗਾ,
ਤੇ ਵਿੱਚ ਨਾ ਵਿੱਚ ਨਾ ਆਪਾਂ ਨੂੰ ਭਰਾ ਫੋਨ ਕਰ ਦਿੰਦੇ ਨੇ, ਕਹਿੰਦੇ ਯਾਰ ਕੋਈ ਬਾਹਰ ਦਾ ਨੰਬਰ ਹੋਵੇ ਸਾਨੂੰ ਦਵਾ ਯਾਰ, ਬਾਹਰ ਬਾਹਲੇ ਫੋਨ ਆਉਂਦੇ ਨੇ।
ਬਾਹਰ ਵਾਲੇ ਰੇਟ ਨਹੀਂ ਦੇ ਦਿਆਂਗੇ, ਬਾਹਰ ਵਾਲਾ ਰੇਟ ਹੀ ਹੈ, ਕੋਈ ਬਾਹਲਾ ਜ਼ਿਆਦਾ ਰੇਟ ਹੀ ਹੈ।
ਹੈਂ? ਹਾਂ, ਬਾਹਰ ਵਾਲਾ ਰੇਟ ਹੀ ਦੇ ਦਾਂਗੇ ਨਾ।
ਹਰਿਆਣਾ ਨੰਬਰ ਹੈ ਇਹ, ਐਨ ਓ ਸੀ ਦੀ ਮਿਲ ਜੂਗੀ ਤੇ ਲੋਨ ਵਗੈਰਾ ਵੀ ਤੇ ਹੋ ਜੂਗਾ।
ਹਾਂ ਠੀਕ ਹੈ, ਠੀਕ ਹੈ।
ਹਾਂ ਟਰੈਕਟਰ ਚੰਗਾ, ਟਾਇਰ ਟੂਰ ਬਹੁਤ ਚੰਗੇ ਆ।
ਫਿਰ ਹਾਂ, ਜਦੋਂ ਇਹ ਬਾਹਰ ਵਾਲਾ ਰੇਟ ਹੀ ਮਿਲਦਾ ਯਾਰ ਤੇ ਅਗਲੇ ਨੂੰ ਕੀ ਲੋੜ ਆ ਫਿਰ ਨਾ, ਐਨ ਓ ਸੀ ਮਿਲੂਗੀ ਨਾ ਹੋ ਜੂ ਅਗਲੇ ਦੇ।
ਹਾਂ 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 ਬਸ ਚੀਜ਼ ਜਿਹੜੀ ਆਪਾਂ ਦੱਸ ਕੇ ਦੇਵਾਂਗੇ, ਤੈਨੂੰ ਵੀ ਪਤਾ ਆਪਾਂ ਮੰਡੀ ਲਾਉਂਦੇ ਹਾਂ, ਮੰਡੀ ਤੇ ਵੀ ਆਪਾਂ ਉਹੋ ਜਿਹਾ ਕੰਮ ਕਰਦੇ ਹਾਂ, ਮਾੜਾ ਮੋਟਾ ਪੇਂਟ ਪੂੰਟ ਹੈਗਾ, ਮਗਰਾੜ ਮਗਰੂੜ ਥੱਲੋਂ ਥੱਲੋਂ ਕੋਈ ਮਾੜਾ ਮੋਟਾ ਸ਼ੋਅ ਤੇ ਵੀ ਹੈਗਾ, ਮਾੜੀ ਮੋਟੀ ਪੇਂਟਿੰਗ ਹੈਗੀ ਆ ਮੰਨ।
ਹਾਂ ਹਾਂ, ਉਹ ਚੱਲ ਉਹ ਤਾਂ ਯਾਰ ਅਗਲਾ ਮੈਂ ਤੈਨੂੰ ਦੱਸਦਾ, ਜਿਹੜੇ ਲੋਕ ਅਨਪੜ੍ਹ ਹੈ ਉਹ ਆਖਦੇ ਨੇ ਕਿ ਰੰਗ ਹੋਇਆ, ਇਹ ਤਾਂ ਲਾਇਆ ਤਾਂ ਨਹੀਂ ਕੁਛ, ਲਾਇਆ ਹੀ ਹੈ।
ਹਾਂ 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 ਉਹ ਸਾਫ ਹੈ ਟਰੈਕਟਰ, ਚਲਾਈ ਚਲੂਈ ਦਾ ਬਹੁਤ ਚੰਗਾ।
ਹਾਂ, ਜਦ ਅਗਲੇ ਨੇ ਕੰਮ ਲੈਣਾ ਹੁੰਦਾ ਯਾਰ ਨਹੀਂ।
ਹੂੰ ਕਿਤੇ ਨੀ ਜੋੜਦਾ ਯਾਰ, ਇੰਨੇ ਜਿੰਨੇ ਪੈਸੇ ਚ ਆਪਾਂ ਟਰੈਕਟਰ ਦੇ ਮੰਗਣ ਚ ਕੋਈ ਪੈਂਤੀ ਦਾ ਸੋਨਾਲੀਕਾ ਸਾਦਾ ਸਟੀਅਰਿੰਗ, ਪੈਂਤੀ ਦਾ ਸੋਨਾਲੀਕਾ ਦਾ ਪਾਵਰ ਸਟੀਅਰਿੰਗ ਆ, ਡਬਲ ਪੰਪ ਆ, ਡਬਲ ਹੀ ਪੀਟੀਓ ਆ, ਡਬਲ ਕਲੱਚ ਹੈ।
ਅੱਛਾ, ਸਹੀ ਗੱਲ ਹੈ। ਹਾਂ, ਉਹ ਮੰਨ ਕੇ ਚੱਲ ਯਾਰ ਉਹਨੇ ਚ ਤੇਰੇ ਵਾਲੀ ਗੱਲ ਉਹ ਆਉਂਦਾ ਨਹੀਂ। ਤੇ ਇਹ ਹਾਂ, ਤੇ ਇਹਨੂੰ ਜੋੜ ਦੇ ਕਿਤੇ ਵੱਡੀ ਮਸ਼ੀਨ ਤੇ ਲਾ ਦੇ ਤਾਂ।
ਹਾਂ ਪੈਂਤੀ ਦਾ ਸੋਨਾਲੀਕਾ ਨਹੀਂ। ਹਾਂ ਬਾਕੀ ਜੌਂਡੀਅਰ ਦਾ ਸਰਦਾਰੀ ਟਰੈਕਟਰ ਹੈ। ਤੂੰ ਐਂ ਲਾ ਲਾ ਬਾਈ ਯਾਰ ਕੀ ਰਹਿ ਕੀ ਗਿਆ ਯਾਰ, ਦੋ ਲੱਖ ਚਾਲੀ ਹਜ਼ਾਰ ਦੇ ਇਕੱਲੇ ਟਾਇਰ ਹੋਣਗੇ।
ਹਾਂ, ਟਾਇਰ ਹੈਗੇ ਮੌਜ ਨਹੀਂ ਹੈਗੇ, ਚਾਲੀ ਤੋਂ ਤਾਂ ਵੱਧ ਨੇ ਯਾਰ।
ਹਾਂ ਵੱਧ ਭਾਵੇਂ ਹੋਣ। ਹਾਂ ਦਸ ਹਜ਼ਾਰ ਦੇ ਇਕੱਲੇ ਮੂੰਹ ਲੈ ਲੈ, ਦਸ ਦਸ ਹਜ਼ਾਰ ਦੇ ਇਕੱਲੇ ਮੂੰਹ ਪੈਂਦੇ ਆ ਆਹ ਰੇਡੀ ਵਾਲੇ ਦੇ।
ਆਹ ਟਾਇਰ ਨਵੇਂ ਨਾ, ਆਹ ਨਵੀਂ ਆ। ਹਾਂ, ਜਮਾ ਮੌਜ ਨਾਲ।
ਹਾਂ ਹੂੰ ਅੱਸੀ ਪੈਸੇ ਟਾਇਰ ਪਏ ਹੋਣੇ।
ਤੇ ਹਾਂ ਟਾਇਰ ਪਏ ਨੇ ਅੱਸੀ ਪਚਾਸੀ ਪੈਸੇ, ਮੌਜ ਨਾਲ ਹੀ ਆ, ਵੱਧ ਭਾਵਾਂ ਹੁਣ।
ਹਾਂ ਮੌਜ ਨਾਲ ਡੀਪੀਟੀ ਦੇ ਪੂਰੇ ਸਿਰੇ ਦੀ ਕੰਪਨੀ ਦੇ ਟਾਇਰ ਹੈ।
ਸਹੀ ਗੱਲ ਹੈ। ਤੇ
ਬਾਕੀ ਚਲਾਈ ਚਲੂਈ ਫੁੱਲ ਗਾਰੰਟੀ ਹੈ, ਬਾਹ ਕੇ ਲੈ ਜਾਣਾ ਭਾਵੇਂ ਘਰੋਂ, ਪੂਰੀ ਫੁੱਲ ਗਾਰੰਟੀ ਹੈ ਯਾਰ, ਪੂਰੀ ਫੁੱਲ।
ਅੱਛਾ, ਪੂਰਾ ਸੋਹਣਾ ਹੈ ਚਲਾਉਣ ਚਲਾਉਣ ਚ। ਲੈ ਬਾਈ, ਬਾਈ ਕਹਿੰਦਾ ਭਾਵੇਂ ਬਾਹ ਕੇ ਲੈ ਜਿਓ, ਤੇ ਬਾਈ ਦੇ ਘਰੇ ਖੜੇ ਆ ਤੇ ਕਹਿੰਦਾ ਬਾਹ ਕੇ ਲੈ ਜਿਓ ਯਾਰ। ਆਹ ਦੇਖੋ ਇੱਧਰ ਡਬਲ ਪੰਪ ਲੱਗਿਆ ਹੋਇਆ, ਡਬਲ ਪੰਪ ਲੱਗਿਆ ਤੇ ਪੂਰਾ ਸੋਹਣਾ ਟਰੈਕਟਰ ਆ ਯਾਰ, ਘੈਂਟ ਟਰੈਕਟਰ ਹੈ। ਤੇ ਬਾਈ ਨੂੰ ਆਪਾਂ ਪੁੱਛਦੇ ਆ ਵੀ ਕਿੰਨੇ ਦਾ ਛੱਡੂਗਾ ਤੇ ਇਹਦਾ ਡਿਮਾਂਡ ਡਿਮੂੰਡ ਕੀ ਹੈ?
ਡਿਮਾਂਡ ਤਾਂ ਪੂਰਾ ਦੋ ਲੱਖ ਨੱਬੇ ਹਜ਼ਾਰ ਹੈ, ਬਾਰਾਂ ਮਾਡਲ ਹੈ।
ਦੋ ਲੱਖ ਨੱਬੇ ਹਜ਼ਾਰ, ਠੀਕ ਹੈ। ਬਾਰਾਂ ਮਾਡਲ ਹੈ, ਠੀਕ ਹੈ।
ਹਾਂ ਬਾਰਾਂ।
ਤੇ ਪਾਵਰ ਸਟੀਅਰਿੰਗ ਆ ਯਾਰ, ਹਨਾ?
ਪਾਵਰ ਸਟੀਅਰਿੰਗ ਹੈ।
ਹਾਂ।
ਪੀਟੀਓ ਪੀਟੀਓ ਡਬਲ ਆ ਦੇਖ, ਅੱਡ ਅੱਡ ਆ ਗਿਆ ਇਹਦਾ।
ਸਹੀ, ਅੱਛਾ।
ਆ ਦੇਖ।
ਪੀਟੀਓ ਵੀ ਡਬਲ ਆ।
ਆ ਅੱਡਾ ਕਰ ਦੇਖ, ਅੱਡਾ ਆ ਗਿਆ।
ਹਾਂ, ਠੀਕ ਹੈ।
ਇਹ ਵੀ ਆ ਦੂਜੇ ਗੇਅਰਾਂ ਨਾਲ ਆ ਗਿਆ।
ਹਾਂ, ਪੀਟੀਓ ਵੀ ਅੱਡ ਹੈ ਇਹਦੀ।
ਹੂੰ।
ਠੀਕ ਆ। ਤੇ ਕਿੰਨੇ ਦਾ ਛੱਡ ਦਾਂਗੇ ਫਿਰ ਆਪਾਂ?
ਬਸ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਹੈ ਤੇ ਦੋ ਦੋ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਅੱਸੀ ਦਾ।
ਹਾਂ, ਮੌਕੇ ਤੇ ਹੋਰ ਵੀ ਲੈਸ ਕਰ ਦਾਂਗੇ, ਕੋਈ ਚੱਕਰ ਨਹੀਂ।
ਚੱਲ ਜੇ ਮੇਰੀ ਵੀਡੀਓ ਦੇਖ ਕੇ ਤਾਂ ਪਚੱਤਰ ਦੇ ਦੇ ਦਾਂਗੇ ਯਾਰ।
ਹਾਂ, ਬਾਕੀ ਨੰਬਰ ਆਪਾਂ ਦੱਸ ਦਿੰਦੇ ਹਾਂ, ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਠੀਕ ਹੈ। ਹਾਂ, ਦੁਬਾਰੇ ਫਿਰ ਬੋਲ।
ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ। ਆਪਣੇ ਕੋਲ ਹੋਰ ਵੀ ਕਾਫੀ ਟਰੈਕਟਰ ਖੜੇ ਹੁੰਦੇ ਆ।
ਲਓ। ਅੱਛਾ।
ਹਾਂ, ਜੇ ਕਿਸੇ ਨੇ ਬਾਈ ਨੇ ਕੋਈ ਜਾਣਕਾਰੀ ਲੈਣੀ ਹੈ ਜਾਂ ਕੋਈ ਟਰੈਕਟਰ ਕਿਸੇ ਨੇ ਹੋਰ ਚਾਹੀਦਾ, ਉਹ ਆਪਣੇ ਨਾਲ ਸੰਪਰਕ ਕਰ ਸਕਦਾ।
ਹਾਂ, ਤੇ ਲੋਨ ਲੂਨ ਵੀ ਕਰਾ ਦੇਣਾ?
ਹਾਂ, ਲੋਨ ਹੋ ਜਾਊਗਾ।
ਅੱਛਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਹਨਾ?
ਹਾਂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ। ਹਾਂ ਹਾਂ।
ਠੀਕ ਆ। ਲੈ ਵੀ ਬਾਈ ਨਾਲ ਕਰ ਲਿਓ ਸੰਪਰਕ, ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਬਾਈ ਕਹਿੰਦਾ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਜੇ ਕਿਸੇ ਨੇ ਲੋਨ ਕਰਾਉਣਾ ਲੋਨ ਵੀ ਕਰਾ ਦਾਂਗੇ, ਤੇ ਸਾਰੀਆਂ ਹੀ ਮੰਨ ਕੇ ਚੱਲ ਸਹੂਲਤਾਂ ਨੇ ਯਾਰ। ਤੇ ਆ ਦੇਖੋ ਆਹ ਨੰਬਰ ਨੰਬਰ ਸਾਰੀਆਂ ਮੋਹਰਾਂ ਮੂਹਰਾਂ।
ਆਉਂਦਾ ਵੀ ਕੀ ਹੈ ਇਹਨੇ ਰੇਟ 'ਚ ਕੁਛ ਨਹੀਂ, ਪੈਂਤੀ ਹਜ਼ਾਰ ਸੋਨਾਲੀਕਾ ਦਿੰਦਾ ਕੋਈ ਢਾਈ ਲੱਖ ਤੋਂ ਘੱਟ।
ਹਾਂ, ਨਹੀਂ ਦਿੰਦਾ ਹਨਾ।
ਸਾਦਾ ਸਟੀਅਰਿੰਗ ਤੇ ਇਹਦਾ ਕਿਤੇ ਮਰਜ਼ੀ ਦਾ ਪਾਵਰ ਸਟੀਅਰਿੰਗ, ਡਬਲ ਪੰਪ ਆ, ਸਾਰੇ ਡਬਲ ਪੀਟੀਓ, ਸਾਰਾ ਕੁਝ ਡਬਲ ਹੈ।
ਹਾਂ, ਸਹੀ ਗੱਲ ਹੈ।
ਹੂੰ।
ਪੂਰਾ ਘੈਂਟ ਟਰੈਕਟਰ ਆ ਯਾਰ। ਤੇ ਬਾਈ ਨਾਲ ਕਰ ਲਿਓ ਸੰਪਰਕ। ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰ ਲੈ ਕੇ ਆਉਂਦੇ ਰਿਹਾ ਕਰਾਂਗੇ ਆਪਾਂ, ਤੇ ਘਰੇ ਬੈਠਿਆਂ ਨੂੰ ਤੁਹਾਨੂੰ ਜਾਣਕਾਰੀ ਮਿਲਦੀ ਰਹਿੰਦੀ ਹੈ ਵੀ ਕਿੰਨੇ ਇੰਨੇ ਕਿਹੜਾ ਮਾਡਲ ਕਿੰਨੇ ਦਾ, ਕਿਹੜਾ ਮਾਡਲ ਕਿੰਨੇ ਦਾ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਆਪਣੇ ਚੈਨਲ ਤੇ ਦਿੰਦੇ ਰਹਿੰਦੇ ਆ। ਤੇ ਜਿਹੜੇ ਭਰਾ ਆਪਣੇ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ ਕਰ ਲਿਓ ਫੋਲੋ। YouTube ਤੇ ਹੈਗਾ Bhullar Talwandi Sabo ala, Facebook ਤੇ ਹੀ Bhullar Talwandi Sabo ala, ਤੇ ਚੈਨਲ ਨੂੰ ਆਪਣੇ ਨੂੰ ਫੋਲੋ ਕਰੇ ਤੇ ਵੱਧ ਤੋਂ ਵੱਧ ਸਪੋਰਟ ਕਰੋ। ਓਕੇ ਭਰਾ, ਧੰਨਵਾਦ।